ਕਿਸ ਚੀਜ਼ ਦੀ ਆਜ਼ਾਦੀ ਅਸੀਂ ਮਨਾ ਰਹੇ ਹਾਂ? ਹਸਪਤਾਲਾਂ ਦੇ ਵਿੱਚ ਡਾਕਟਰਾਂ ਦੇ ਨਾਲ ਜਬਰ ਜਨਾਹ ਹੋ ਰਹੇ ਨੇ, ਹੱਦਾਂ ਤੇ ਸਾਡੇ ਕਿਸਾਨ ਵਿਚਾਰੇ ਉਸੇ ਤਰ੍ਹਾਂ ਹੀ ਧਰਨਾ ਦੇ ਰਹੇ ਨੇ ਆਪਣੀਆਂ ਮੰਗਾਂ ਦੇ ਲਈ, ਤੇ ਸਰਹੱਦਾਂ ਤੇ ਸਾਡੇ ਜਿਹੜੇ ਜਵਾਨ ਨੇ ਉਹ ਹਰ ਰੋਜ਼ ਸ਼ਹੀਦ ਹੋ ਰਹੇ ਨੇ। ਅੱਜ ਆਜ਼ਾਦੀ ਦੀ ਗੱਲ ਕਰਦੇ ਹਾਂ, ਚਿੱਟੀ ਚਮੜੀ ਵਾਲਿਆਂ ਤੋਂ ਤਾਂ ਅਸੀਂ ਆਜ਼ਾਦੀ ਲੈ ਲਈ ਹੈ, ਪਰ ਜਿਹੜੇ ਕਾਲੀ ਚਮੜੀ ਵਾਲੇ ਹਰ ਰੋਜ਼ ਸਾਨੂੰ ਰੌਂਦਦੇ ਨੇ, ਲੋਕਾਂ ਤੋਂ ਵੋਟਾਂ ਜ਼ਰੂਰ ਬਟੋਰ ਲੈਂਦੇ ਨੇ, ਪਰ ਉਹਨਾਂ ਦੇ ਨਾਲ ਜੋ ਵਾਅਦੇ ਕੀਤੇ ਗਏ, ਜੋ ਉਹਨਾਂ ਦੇ ਜਜ਼ਬਾਤਾਂ ਦੇ ਨਾਲ ਖਿਲਵਾੜ ਕੀਤੇ ਜਾ ਰਹੇ ਨੇ, ਆਖਿਰਕਾਰ ਉਸ ਦਾ ਹਰਜਾਨਾ ਕੌਣ ਭਰੇਗਾ?
ਪੂਰਾ ਦੇਸ਼ ਜਦੋਂ ਆਜ਼ਾਦੀ ਦੇ ਜਸ਼ਨ ਮਨਾ ਰਿਹਾ ਸੀ ਤਾਂ ਪੰਜਾਬ ਇਸ ਆਜ਼ਾਦੀ ਦੀ ਖਾਤਰ ਲਹੂ ਲੁਹਾਨ ਸੀ, ਕਿਉਂਕਿ ਜਦੋਂ ਦੇਸ਼ ਵੰਡਿਆ ਗਿਆ ਤਾਂ ਪੰਜਾਬ ਵੰਡਿਆ ਗਿਆ। ਪੰਜਾਬ ਦੇ ਲੱਖਾਂ ਭੈਣ ਭਰਾ ਕੋਈ ਇੱਧਰ ਵੱਢੇ ਟੁੱਕੇ ਗਏ, ਕੋਈ ਪਾਕਿਸਤਾਨ ਵਾਲੇ ਪਾਸੇ ਵੱਢੇ ਟੁੱਕੇ ਗਏ। ਜਾਣੀ ਸਭ ਤੋਂ ਵੱਡੀ ਕੁਰਬਾਨੀ ਆਜ਼ਾਦੀ ਲੈਣ ਲਈ ਤੇ ਆਜ਼ਾਦੀ ਤੋਂ ਬਾਅਦ ਵੀ ਜੇ ਦੇਣੀ ਪਈ ਤਾਂ ਉਹ ਪੰਜਾਬੀਆਂ ਨੂੰ ਕੁਰਬਾਨੀ ਦੇਣੀ ਪਈ। ਆਜ਼ਾਦੀ ਦੇ ਇੰਨੇ ਸਾਲਾਂ ਬਾਅਦ ਵੀ ਪੰਜਾਬੀਆਂ ਦੀ ਆਪਣੀ ਕੋਈ ਰਾਜਧਾਨੀ ਨਹੀਂ ਹੈ। ਸ਼ਾਇਦ ਹੀ ਦੁਨੀਆ 'ਚ ਇਹੋ ਜਿਹੀ ਕੋਈ ਐਗਜ਼ਾਮਪਲ ਹੋਏਗੀ ਕਿ ਜੇ ਸੂਬੇ ਦਾ ਐਡਾ ਨਾਂ ਹੋਵੇ, ਸਦੀਆਂ ਤੋਂ ਨਾਂ ਹੋਵੇ, ਔਰ ਸੂਬੇ ਦੀ ਆਪਣੀ ਕੋਈ ਕੈਪੀਟਲ ਨਾ ਹੋਵੇ। ਅੱਜ ਆਜ਼ਾਦੀ ਦਿਹਾੜੇ ਤੇ ਵਾਹਗਾ ਬਾਰਡਰ ਤੋਂ ਲੈ ਕੇ ਪੂਰੇ ਪੰਜਾਬ 'ਚ ਟਰੈਕਟਰ ਮਾਰਚ ਕਰ ਰਹੇ ਹੈ।
ਹੂੰ ਹੂੰ
ਹਾਲਾਂਕਿ ਕਿਸਾਨ ਤਾਂ ਟਰੈਕਟਰ ਮਾਰਚ ਸਾਰੇ ਦੇਸ਼ ਵਿੱਚ ਹੀ ਕਰ ਰਿਹਾ ਹੈ, ਪਰ ਕਿਹਾ ਜਾਂਦਾ ਕਿ ਅਗਵਾਈ ਪੰਜਾਬ ਦਾ ਕਿਸਾਨ ਕਰਦਾ ਹੈ।
ਵਿਨੇਸ਼ ਦੀ ਅਪੀਲ ਖਾਰਜ ਕਰ ਦਿੱਤੀ ਗਈ ਹੈ ਤੇ ਉਹਨਾਂ ਨੂੰ ਹੁਣ ਚਾਂਦੀ ਦਾ ਤਗਮਾ ਵੀ ਨਹੀਂ ਮਿਲੇਗਾ।
50 ਗ੍ਰਾਮ ਜਾਂ 100 ਗ੍ਰਾਮ ਦੇ ਭਾਰ ਕਰਕੇ ਉਸ ਨੂੰ ਮੁਕਾਬਲੇ ਤੋਂ ਬਾਹਰ ਕਰ ਦਿੱਤਾ ਗਿਆ। 50 ਕਿਲੋ ਦਾ ਕੌਮਾਂਤਰੀ ਮਹਿਲਾ ਮੁਕਾਬਲਾ ਸੀ, ਜਿਹਦੇ ਤੋਂ ਫੋਗਾਟ ਬਾਹਰ ਹੋ ਗਈ ਹੈ। ਉੱਥੋਂ ਤਾਂ ਬਾਹਰ ਕੀਤਾ ਹੀ ਕੀਤਾ, ਜਾਣੀ ਜਿਹੜਾ ਉਹਨੇ ਜਿੱਤਿਆ ਸੀ ਉਹ ਵੀ ਉਸ ਨੂੰ ਨਹੀਂ ਮਿਲਿਆ।
ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੀ, ਜਿਨ੍ਹਾਂ ਵੱਲੋਂ ਵਾਰ-ਵਾਰ ਜ਼ਮਾਨਤ ਲਈ ਅਰਜ਼ੀ ਲਾਈ ਜਾਂਦੀ ਹੈ, ਪਰ ਉਹਨਾਂ ਦੀ ਅਰਜ਼ੀ ਨੂੰ ਨਾ ਮਨਜ਼ੂਰ ਕਰ ਦਿੱਤਾ ਗਿਆ। ਤੇ ਇਸ ਵਾਰ ਵੀ ਜੇ ਗੱਲ ਕੀਤੀ ਜਾਵੇ ਤਾਂ ਸੀਬੀਆਈ ਵੱਲੋਂ ਦਰਜ ਕੇਸ ਦੇ ਵਿੱਚ ਉਹਨਾਂ ਦੀ ਅੰਤਰਿਮ ਜ਼ਮਾਨਤ ਸੀਗੀ ਜਿਹੜੀ ਉਹ ਫੇਰ ਤੋਂ ਰੱਦ ਕਰ ਦਿੱਤੀ ਗਈ।
ਕੇਜਰੀਵਾਲ ਦੇਖੋ ਦਿੱਲੀ ਦੇ ਮੁੱਖ ਮੰਤਰੀ ਤਾਂ ਹਨ ਨਹੀਂ, ਆਮ ਆਦਮੀ ਪਾਰਟੀ ਦੇ ਸੁਪਰੀਮੋ ਹੈ। ਚਾਹੇ ਤਾਂ ਮਨੀ ਲਾਂਡਰਿੰਗ ਦਾ ਮਾਮਲਾ ਹੋਵੇ, ਚਾਹੇ ਹੋਵੇ ਸ਼ਰਾਬ ਘੁਟਾਲੇ ਦਾ ਇਸ਼ੂ, ਦੋਨਾਂ ਹੀ ਮੁੱਦਿਆਂ ਨੂੰ ਲੈ ਕੇ ਇੱਕ ਪਾਸੇ ਈਡੀ ਦੇ ਕੇਸ ਚੱਲ ਰਿਹਾ, ਦੂਜੇ ਪਾਸੇ ਸੀਬੀਆਈ ਲੱਗੀ ਵੀ ਹੈ। ਸੋ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਅਜੇ ਵੀ ਉਹ ਜੇਲ੍ਹ 'ਚ ਹੈ, ਯਤਨ ਕਰਦੇ ਆ, ਉਹਨਾਂ ਦਾ ਹੱਕ ਹੈ ਕੋਸ਼ਿਸ਼ ਕਰਨ ਦਾ, ਜ਼ਮਾਨਤ ਤੇ ਬਾਹਰ ਆਉਣ ਦਾ।
ਸਤਿ ਸ਼੍ਰੀ ਅਕਾਲ ਜੀ, ਮੈਂ ਨਵਦੀਪ ਧਾਲੀਵਾਲ। ਤੁਸੀਂ ਵੇਖ ਰਹੇ ਹੋ ਸਾਡਾ ਖਾਸ ਪ੍ਰੋਗਰਾਮ ਨਿਊਜ਼ ਬਿਹਾਈਂਡ ਨਿਊਜ਼। ਇਹ ਪ੍ਰੋਗਰਾਮ ਹੈ ਜਿਸ ਵਿੱਚ ਅਸੀਂ ਝਾਤ ਮਾਰਦੇ ਹਾਂ ਵੱਖੋ-ਵੱਖ ਅਖਬਾਰਾਂ ਦੀਆਂ ਸਰਗਰਮੀਆਂ ਤੇ, ਕਰਦੇ ਹਾਂ ਉਹਨਾਂ ਤੇ ਵਿਚਾਰ ਚਰਚਾ ਤੇ ਦੱਸਦੇ ਹਾਂ ਤੁਹਾਨੂੰ ਕੀ ਕੁਝ ਚੱਲ ਰਿਹਾ ਖਾਸ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਤੇ ਸੱਤ ਸਮੁੰਦਰ ਪਾਰ ਵੱਖੋ ਵੱਖਰੇ ਮੁਲਕਾਂ ਦੇ ਵਿੱਚ। ਸਾਰੀਆਂ ਹੀ ਖਬਰਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਸਾਡੇ ਨਾਲ ਜੁੜਦੇ ਨੇ ਜਗਤਾਰ ਸਿੰਘ ਸਿੱਧੂ ਜੀ। ਅਸੀਂ ਉਹਨਾਂ ਦਾ ਸਵਾਗਤ ਕਰਾਂਗੇ। ਸਤਿ ਸ਼੍ਰੀ ਅਕਾਲ ਸਿੱਧੂ ਸਾਹਿਬ, ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਨਵਦੀਪ, ਮਿਹਰਬਾਨੀ। ਤੁਹਾਨੂੰ ਤੇ ਦਰਸ਼ਕਾਂ ਨੂੰ ਬੜੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਆਪਾਂ ਕਰੀਏ ਪ੍ਰੋਗਰਾਮ ਦੀ ਸ਼ੁਰੂਆਤ।
ਜੀ ਬਿਲਕੁਲ, ਪ੍ਰੋਗਰਾਮ ਦੀ ਸ਼ੁਰੂਆਤ ਹੋ ਚੱਲੀ ਹੈ ਜੀ। ਜੇ ਅੱਜ ਦੇ ਪ੍ਰੋਗਰਾਮ ਦੀ ਗੱਲ ਕੀਤੀ ਜਾਵੇ ਤਾਂ ਪੂਰੇ ਮੁਲਕ ਭਰ ਦੇ ਵਿੱਚ 15 ਅਗਸਤ ਦਾ ਦਿਹਾੜਾ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ, ਜਿੱਥੇ ਮੁੱਖ ਮੰਤਰੀ ਪੰਜਾਬ bhagwant mann ਵੱਲੋਂ ਜਲੰਧਰ ਵਿਖੇ ਝੰਡਾ ਲਹਿਰਾਇਆ ਗਿਆ, ਉੱਥੇ ਹੀ ਦੇਸ਼ ਦੇ ਪ੍ਰਧਾਨ ਮੰਤਰੀ NarendraModi ਵੱਲੋਂ ਦਿੱਲੀ ਵਿਖੇ ਝੰਡਾ ਲਹਿਰਾਇਆ ਗਿਆ ਤੇ ਪੂਰੇ ਮੁਲਕ ਦੇ ਐਸੇ ਹੀ ਮੰਤਰੀਆਂ ਵੱਲੋਂ ਜਾਂ ਫਿਰ ਮੁੱਖ ਮੰਤਰੀਆਂ ਵੱਲੋਂ ਆਪਣੋ ਆਪਣੇ ਏਰੀਆ ਦੇ ਵਿੱਚ ਝੰਡੇ ਲਹਿਰਾਏ ਗਏ ਹੋਣਗੇ। ਤੇ ਉੱਤੇ ਹੀ ਜੇ ਗੱਲ ਕੀਤੀ ਜਾਵੇ ਕਿ ਕਿਸ ਚੀਜ਼ ਦੀ ਆਜ਼ਾਦੀ ਅਸੀਂ ਮਨਾ ਰਹੇ ਹਾਂ, ਹਸਪਤਾਲਾਂ ਦੇ ਵਿੱਚ ਡਾਕਟਰਾਂ ਦੇ ਨਾਲ ਜਬਰ ਜਨਾਹ ਹੋ ਰਹੇ ਨੇ, ਹੱਦਾਂ ਤੇ ਸਾਡੇ ਕਿਸਾਨ ਵਿਚਾਰੇ ਉਸੇ ਤਰ੍ਹਾਂ ਹੀ ਧਰਨਾ ਦੇ ਰਹੇ ਨੇ ਆਪਣੀਆਂ ਮੰਗਾਂ ਦੇ ਲਈ, ਤੇ ਸਰਹੱਦਾਂ ਤੇ ਸਾਡੇ ਜਿਹੜੇ ਜਵਾਨ ਨੇ ਉਹ ਹਰ ਰੋਜ਼ ਸ਼ਹੀਦ ਹੋ ਰਹੇ ਨੇ। ਤਾਂ ਅਜਿਹੇ ਦੇ ਵਿੱਚ ਝੰਡੇ ਲਹਿਰਾਏ ਜਾ ਰਹੇ ਨੇ, ਸਮਝ ਨਹੀਂ ਪੈਂਦੀ ਕਿ ਮੁਲਕ ਦੀਆਂ ਸਰਕਾਰਾਂ ਕਿਹੜੇ ਰਾਹ ਪਈਆਂ ਹੋਈਆਂ ਨੇ। ਇੱਕ ਸਮਾਂ ਸੀ ਕਿ ਜਦੋਂ ਅਸੀਂ ਅੱਜ ਆਜ਼ਾਦੀ ਦੀ ਗੱਲ ਕਰਦੇ ਹਾਂ, ਚਿੱਟੀ ਚਮੜੀ ਵਾਲਿਆਂ ਤੋਂ ਤਾਂ ਅਸੀਂ ਆਜ਼ਾਦੀ ਲੈ ਲਈ ਹੈ, ਪਰ ਜਿਹੜੇ ਕਾਲੀ ਚਮੜੀ ਵਾਲੇ ਹਰ ਰੋਜ਼ ਸਾਨੂੰ ਰੌਂਦਦੇ ਨੇ, ਲੋਕਾਂ ਤੋਂ ਵੋਟਾਂ ਜ਼ਰੂਰ ਬਟੋਰ ਲੈਂਦੇ ਨੇ, ਪਰ ਉਹਨਾਂ ਦੇ ਨਾਲ ਜੋ ਵਾਅਦੇ ਕੀਤੇ ਗਏ, ਜੋ ਉਹਨਾਂ ਦੇ ਜਜ਼ਬਾਤਾਂ ਦੇ ਨਾਲ ਖਿਲਵਾੜ ਕੀਤੇ ਜਾ ਰਹੇ ਨੇ, ਆਖਿਰਕਾਰ ਉਸ ਦਾ ਹਰਜਾਨਾ ਕੌਣ ਭਰੇਗਾ? ਇਸ ਜਿਹੜੇ ਸਵਾਲ ਨੇ ਇਹ, ਇਹਨਾਂ ਦੇ ਜਵਾਬ ਆਖਿਰਕਾਰ ਕੌਣ ਦੇਗਾ? ਸਿੱਧੂ ਸਾਹਿਬ, ਕੀ ਕਹਿਣਾ ਚਾਹੋਗੇ?
ਨਵਦੀਪ, ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਦਰਸ਼ਕਾਂ ਨੂੰ ਜਿਹੜੇ ਦੁਨੀਆ ਭਰ 'ਚ ਬੈਠੇ ਆ, ਆਜ਼ਾਦੀ ਦੇ ਪਵਿੱਤਰ ਦਿਹਾੜੇ ਦੀ ਮੁਬਾਰਕਬਾਦ ਦਿੰਦਾ। ਔਰ ਇਸ ਮੁਬਾਰਕਬਾਦ ਦੀ ਇੱਕ ਵਜ੍ਹਾ ਇਹ ਵੀ ਹੈ ਕਿ ਦੇਖੋ, ਆਜ਼ਾਦੀ ਸਾਰੇ ਮੁਲਕ ਲਈ ਹੈ, ਸਾਰੇ ਮੁਲਕ ਨੇ ਆਜ਼ਾਦੀ ਦਾ ਨਿੱਘ ਮਾਣਿਆ। ਜੇ ਆਪਾਂ ਅੱਜ ਗੱਲ ਕਰ ਰਹੇ ਹਾਂ, ਇਸੇ ਵਜ੍ਹਾ ਕਰਕੇ ਹੈ ਕਿ ਸਾਨੂੰ ਆਜ਼ਾਦੀ ਮਿਲੀ ਹੈ। ਪਰ ਇਹਦਾ ਦੂਜਾ ਇੱਕ ਵੱਡਾ ਅਹਿਮ ਪਹਿਲੂ ਹੈ ਕਿ ਆਜ਼ਾਦੀ ਦੇ ਲਈ ਅਸੀਂ ਕਿਉਂ ਫਖਰ ਕਰਦੇ ਹਾਂ ਕਿ ਸਭ ਤੋਂ ਵੱਡਾ ਯੋਗਦਾਨ ਪੰਜਾਬੀਆਂ ਦਾ ਹੈ। ਪੰਜਾਬੀਆਂ ਨੇ ਦੇਸ਼ ਦੀ ਆਜ਼ਾਦੀ ਲਈ ਵੱਡੀਆਂ ਕੁਰਬਾਨੀਆਂ ਦਿੱਤੀਆਂ, ਕਾਲੇ ਪਾਣੀਆਂ 'ਚ ਸਜ਼ਾਵਾਂ ਕੱਟੀਆਂ, ਫਾਂਸੀਆਂ ਦੇ ਰੱਸੇ ਚੁੰਮੇ, ਦੁਨੀਆ ਭਰ 'ਚ ਜਾ ਕੇ, ਇਕੱਲਾ ਇੱਥੇ ਨਹੀਂ, ਦੇਸ਼ ਤੋਂ ਬਾਹਰ ਜਾ ਕੇ ਵੀ ਦੇਸ਼ ਦੀ ਆਜ਼ਾਦੀ ਦੀਆਂ ਲੜਾਈਆਂ ਲੜੀਆਂ। ਆਜ਼ਾਦ ਹੋਇਆ ਮੁਲਕ, ਆਜ਼ਾਦ ਮੁਲਕ ਤੋਂ ਪਹਿਲਾਂ ਵੀ ਜੇ ਆਪਾਂ ਵੰਡ ਦੀ ਗੱਲ ਕਰਦੇ ਹਾਂ, 1947 ਜਦੋਂ ਸਾਡਾ ਦੇਸ਼ ਵੰਡਿਆ ਗਿਆ, ਅੱਜ ਦੇ ਦਿਨ ਦੀ ਆਪਾਂ ਆਜ਼ਾਦੀ ਦਾ ਜ਼ਿਕਰ ਕਰ ਰਹੇ ਹਾਂ, ਤਾਂ ਪੂਰਾ ਦੇਸ਼ ਜਦੋਂ ਆਜ਼ਾਦੀ ਦੇ ਜਸ਼ਨ ਮਨਾ ਰਿਹਾ ਸੀ ਤਾਂ ਪੰਜਾਬ ਇਸ ਆਜ਼ਾਦੀ ਦੀ ਖਾਤਰ ਲਹੂ ਲੁਹਾਨ ਸੀ, ਕਿਉਂਕਿ ਜਦੋਂ ਦੇਸ਼ ਵੰਡਿਆ ਗਿਆ ਤਾਂ ਪੰਜਾਬ ਵੰਡਿਆ ਗਿਆ। ਪੰਜਾਬ ਦੇ ਲੱਖਾਂ ਭੈਣ ਭਰਾ ਕੋਈ ਇੱਧਰ ਵੱਢੇ ਟੁੱਕੇ ਗਏ, ਕੋਈ ਪਾਕਿਸਤਾਨ ਵਾਲੇ ਪਾਸੇ ਵੱਢੇ ਟੁੱਕੇ ਗਏ। ਜਾਣੀ ਸਭ ਤੋਂ ਵੱਡੀ ਕੁਰਬਾਨੀ ਆਜ਼ਾਦੀ ਲੈਣ ਲਈ ਤੇ ਆਜ਼ਾਦੀ ਤੋਂ ਬਾਅਦ ਵੀ ਜੇ ਦੇਣੀ ਪਈ ਤਾਂ ਉਹ ਪੰਜਾਬੀਆਂ ਨੂੰ ਕੁਰਬਾਨੀ ਦੇਣੀ ਪਈ ਇਹ ਹੂਤੀ। ਜੇ ਆਪਾਂ ਆਜ਼ਾਦ ਭਾਰਤ ਦੀ ਵੀ ਗੱਲ ਕਰੀਏ, ਉਹ ਤੋਂ ਬਾਅਦ ਜੇ ਆਪਾਂ ਅਨਾਜ ਦੀ ਗੱਲ ਕਰੀਏ ਤਾਂ ਅਨਾਜ ਦੇ ਵਿੱਚ ਪੰਜਾਬੀਆਂ ਦਾ ਵੱਡਾ ਯੋਗਦਾਨ।
ਜੀ।
ਜਦੋਂ ਅਕਸਰ ਕਿਹਾ ਜਾਂਦਾ ਹੈ ਕਿ ਸਾਡਾ ਦੇਸ਼ ਠੂਠੇ ਮੰਗ ਕੇ ਲੈ ਕੇ ਚੁੱਕ ਕੇ ਦੂਜੇ ਮੁਲਕਾਂ ਕੋਲੇ ਜਾਂਦਾ ਸੀ ਕਿ ਅਸੀਂ ਭੁੱਖਮਰੀ ਦਾ ਸ਼ਿਕਾਰ ਹੋ ਜਾਂਗੇ, ਸਾਨੂੰ ਅਨਾਜ ਦਿਓ। ਕਿਹਨੇ ਆਤਮ ਨਿਰਭਰ ਬਣਾਇਆ?
ਹੂੰ
ਪੰਜਾਬੀਆਂ ਦੇ ਕਿਸਾਨਾਂ ਨੇ। ਕਿਸਾਨਾਂ ਨੇ ਉਦੋਂ ਹਰਿਆਣਾ ਵੀ ਇੱਕ ਸੀ, ਪੰਜਾਬ ਵੀ ਇੱਕ ਸੀ, ਤਾਂ ਕਿਸਾਨਾਂ ਨੇ ਇਸ ਦੇਸ਼ ਦਾ ਜਿਹੜਾ ਅਨਾਜ ਦੇ ਨਾਲ ਭੁੱਖਮਰੀ ਤੋਂ ਬਚਾਉਣ ਲਈ ਜਿਹੜਾ ਗੋਦਾਮ ਭਰੇ, ਪੇਟ ਭਰਿਆ। ਜੇ ਆਪਾਂ ਕੁਰਬਾਨੀ ਗੱਲ ਕਰਦੇ ਹਾਂ ਸਰਹੱਦਾਂ ਦੀ, ਜਿੱਦਾਂ ਤੁਸੀਂ ਜ਼ਿਕਰ ਕਰ ਰਹੇ ਹੋ, ਤਾਂ ਪੰਜਾਬ ਤੋਂ ਬਾਅਦ ਕਿਹੜਾ ਜਾਣਦਾ ਹੈ ਕਿ ਕਿਸ ਕਦਰ ਆਪਣੇ ਪਿੰਡੇ ਤੇ ਦੇਸ਼ ਦੀ ਖਾਤਰ ਆਏ ਦਿਨ ਸਾਡਾ ਕੋਈ ਨਾ ਕੋਈ ਮਾਂ ਦਾ ਪੁੱਤ, ਕਿਸ ਦਾ ਭਰਾ, ਕਿਸ ਦਾ ਪਤੀ ਦੇਸ਼ ਦੀ ਆਜ਼ਾਦੀ ਦੀ ਖਾਤਰ, ਦੇਸ਼ ਨੂੰ ਬਚਾਉਣ ਦੀ ਖਾਤਰ ਦੁਸ਼ਮਣ ਦੀਆਂ ਗੋਲੀਆਂ ਦਾ ਸ਼ਿਕਾਰ ਹੁੰਦਾ ਹੈ। ਕੌਣ ਭੁੱਲਦਾ ਜਲਿਆਂਵਾਲੇ ਬਾਗ ਦਾ ਸਾਕਾ ਕਿ ਜਿੱਥੇ ਖੂਹ ਭਰਿਆ ਗਿਆ ਡਿੱਗ ਡਿੱਗ ਕੇ ਲਾਸ਼ਾਂ ਦੇ ਨਾਲ, ਕਿਉਂਕਿ ਜਿਨ੍ਹਾਂ ਗੋਰਿਆਂ ਦੇ ਗੋਰੀ ਚਮੜੀ ਦਾ ਤੁਸੀਂ ਜ਼ਿਕਰ ਕੀਤਾ, ਉਹਨਾਂ ਨੇ ਗੋਲੀਆਂ ਆਜ਼ਾਦੀ ਦੇ ਮਤਵਾਲਿਆਂ ਤੇ, ਤਾਂ ਕਿਸ ਕਦਰ ਧਰਤੀ ਲਹੂ ਲੁਹਾਨ ਹੋ ਗਈ।
ਹੂੰ
ਇਹ ਸਾਰਾ ਕੁਝ ਹੈ। ਇਸ ਕਰਕੇ ਅਸੀਂ ਆਜ਼ਾਦ ਭਾਰਤ ਲਈ, ਆਜ਼ਾਦੀ ਦੀ ਕੁਰਬਾਨੀ ਲਈ ਮੁਬਾਰਕਬਾਦ ਵੀ ਦਿੰਦੇ ਹਾਂ, ਪਰ ਕਿਧਰੇ ਚੀਸ ਜਾਂ ਟਸਕ ਵੀ ਹੈ।
ਹੂੰ
ਚੀਸ ਕੀ ਹੈ? ਮੁੱਦੇ ਤਾਂ ਬਹੁਤ ਸਾਰੇ ਜਿਹਨਾਂ ਤੇ ਗੱਲ ਕੀਤੀ ਜਾ ਸਕਦੀ ਹੈ। ਆਜ਼ਾਦੀ ਦੇ ਇੰਨੇ ਸਾਲਾਂ ਬਾਅਦ ਵੀ ਪੰਜਾਬੀਆਂ ਦੀ ਆਪਣੀ ਕੋਈ ਰਾਜਧਾਨੀ ਨਹੀਂ ਹੈ। ਸ਼ਾਇਦ ਹੀ ਦੁਨੀਆ 'ਚ ਇਹੋ ਜਿਹੀ ਕੋਈ ਐਗਜ਼ਾਮਪਲ ਹੋਏਗੀ ਕਿ ਜੇ ਸੂਬੇ ਦਾ ਐਡਾ ਨਾਂ ਹੋਵੇ, ਸਦੀਆਂ ਤੋਂ ਨਾ ਹੋਵੇ, ਔਰ ਸੂਬੇ ਦੀ ਆਪਣੀ ਕੋਈ ਕੈਪੀਟਲ ਨਾ ਹੋਵੇ।
ਹੂੰ
ਦੇਸ਼ ਦੇ ਚਾਹੇ ਇੱਥੇ ਸਰਕਾਰਾਂ ਬਦਲਦੀਆਂ ਰਹੀਆਂ, ਕੌਮੀ ਨੇਤਾ ਬਦਲਦੇ ਰਹੇ, ਇੱਕ ਆਉਂਦਾ ਰਿਹਾ, ਦੂਜੇ ਜਾਂਦੇ ਰਹੇ, ਤੇ ਪੰਜਾਬ ਨੂੰ ਉਸੇ ਤਰੀਕੇ ਨਾਲ ਹੀ ਦੇਖਿਆ ਗਿਆ, ਚਾਹੇ ਇੱਕ ਧਿਰ ਆਈ ਚਾਹੇ ਦੂਜੀ ਧਿਰ ਆਈ, ਪੰਜਾਬ ਨੂੰ ਆਪਣੀ ਰਾਜਧਾਨੀ ਨਹੀਂ ਮਿਲੀ।
ਹੂੰ
ਆਪਾਂ ਸੂਬਿਆਂ ਦੀ ਗੱਲ ਕਰਦੇ ਹਾਂ, ਸੂਬਿਆਂ ਦੇ ਵਿੱਚ ਹਫੜਾ ਤਫੜੀ ਦੀ ਗੱਲ ਕਰ ਰਹੇ ਹਾਂ। ਪੰਜਾਬ ਨਾਲ ਕੀ ਹੋ ਰਿਹਾ?
ਜੀ।
ਦਰਿਆਈ ਪਾਣੀਆਂ ਦੀ ਵੰਡ ਦਾ ਮਾਮਲਾ ਹੈ। ਅੱਜ ਵੀ ਦਰਿਆਈ ਪਾਣੀਆਂ ਦੀ ਵੰਡ ਦੇ ਮੁੱਦੇ ਤੇ ਪੰਜਾਬ ਸਿਸਕ ਰਿਹਾ, ਸਹਿਮ ਰਿਹਾ, ਕਿਤੇ ਸਾਡੇ ਕੋਲੋਂ ਸਾਡਾ ਦਰਿਆਈ ਪਾਣੀ ਦਾ ਹੱਕ ਹੀ ਨਾ ਖੋਹ ਲਿਆ ਜਾਵੇ।
ਹੂੰ ਜੀ।
ਪੰਜਾਬ ਹੈ ਜਿਹਦੇ ਪੁੱਤ, ਜਿਸ ਦੇ ਕਿਸਾਨ ਅੱਜ ਆਜ਼ਾਦੀ ਦਿਹਾੜੇ ਤੇ ਵਾਹਗਾ ਬਾਰਡਰ ਤੋਂ ਲੈ ਕੇ ਪੂਰੇ ਪੰਜਾਬ 'ਚ ਟਰੈਕਟਰ ਮਾਰਚ ਕਰ ਰਹੇ ਹੈ।
ਹੂੰ ਹੂੰ
ਹਾਲਾਂਕਿ ਕਿਸਾਨ ਤਾਂ ਟਰੈਕਟਰ ਮਾਰਚ ਸਾਰੇ ਦੇਸ਼ ਵਿੱਚ ਹੀ ਕਰ ਰਿਹਾ, ਪਰ ਕਿਹਾ ਜਾਂਦਾ ਕਿ ਅਗਵਾਈ ਪੰਜਾਬ ਦਾ ਕਿਸਾਨ ਕਰਦਾ ਹੈ।
ਹੂੰ ਹੂੰ
ਸੋ ਇਹੋ ਜਿਹੇ ਵੱਡੇ ਸਵਾਲ ਹੈ ਨਵਦੀਪ, ਜਿਹੜੇ ਆਜ਼ਾਦੀ ਦੇ ਬਾਅਦ ਵੀ ਸਾਡੇ ਲਈ ਚੀਸ ਦਾ ਟਸਕ ਬਣ ਕੇ ਖੜੇ ਆ। ਆਜ਼ਾਦੀ ਬਹੁਤ ਚੰਗੀ ਗੱਲ ਆ, ਮੁਬਾਰਕਬਾਦ ਦੇ ਹੱਕਦਾਰ ਆ ਸਾਰੇ, ਪਰ ਆਜ਼ਾਦੀ ਪੰਜਾਬੀਆਂ ਨੂੰ ਹੋਰ ਵੀ ਚੰਗੀ ਲੱਗੇ ਬਟ ਜਿਨ੍ਹਾਂ ਨੇ ਆਪਣੀਆਂ ਦਿੱਤੀਆਂ ਕੁਰਬਾਨੀਆਂ, ਜੇ ਵਾਧੂ ਨਹੀਂ ਦੇਣਾ ਤਾਂ ਉਹਨਾਂ ਦਾ ਹੱਕ ਤਾਂ ਪੰਜਾਬੀਆਂ ਨੂੰ ਮਿਲਣਾ ਚਾਹੀਦਾ।
ਹੂੰ ਜੀ।
ਇਹ ਕਿਸੇ ਨੇ ਸਵਾਲ ਕੀਤਾ, ਭਾਜਪਾ ਆਗੂ ਨੇ ਸਵਾਲ ਕੀਤਾ ਇਸ ਮੌਕੇ, ਮੈਂ ਦੁਹਰਾਉਣਾ ਚਾਹੁੰਦਾ, ਭਾਜਪਾ ਸੱਤਾ 'ਚ ਹੈ, ਸੀਨੀਅਰ ਭਾਜਪਾ ਆਗੂ ਉਸਨੇ bhagwant mann ਨੂੰ ਪੱਕੇ ਕਿਹਾ ਕਿ ਤੁਸੀਂ ਜਿਹੜਾ 15 ਅਗਸਤ ਦਾ ਦਿਹਾੜਾ ਚੰਡੀਗੜ੍ਹ 'ਚ ਆਪਣੀ ਰਾਜਧਾਨੀ 'ਚ ਕਿਉਂ, ਰਾਜਧਾਨੀ 'ਚ ਜਿਹੜਾ ਗੱਲ ਕਰ, ਜਿਸ ਮੁੱਦੇ ਤੇ ਝੰਡਾ ਲਹਿਰਾਉਣ ਦੀ ਗੱਲ ਕਰਦੇ ਆ, ਕਿਤੇ ਭਾਜਪਾ ਆਗੂ ਨੇ ਸਵਾਲ ਪ੍ਰਧਾਨ ਮੰਤਰੀ NarendraModi ਨੂੰ ਵੀ ਪੁੱਛਿਆ ਹੁੰਦਾ ਕਿ ਪੰਜਾਬ ਆਪਣੇ ਸੂਬੇ ਦੀ ਰਾਜਧਾਨੀ ਝੰਡਾ ਕਿਉਂ ਨਹੀਂ ਲਹਿਰਾ ਸਕਦਾ ਜਾਂ ਆਪਣਾ ਦਿਨ ਕਿਉਂ ਨਹੀਂ ਮਨਾ ਸਕਦਾ, ਤਾਂ ਸ਼ਾਇਦ ਸਾਰਿਆਂ ਨੂੰ ਚੰਗਾ ਲੱਗਦਾ।
ਜੀ
ਇਹ ਵਿਤਕਰੇ ਹੈ, ਇਹ ਸਾਡੀ ਕਹਾਣੀ ਹੈ, ਇੱਕ ਦਿਨ ਦੀ ਕਹਾਣੀ ਨਹੀਂ ਹੁੰਦੀ, ਦਹਾਕਿਆਂ ਤੋਂ ਤੁਰੀ ਆ ਰਹੀ ਹੈ। ਜਿੱਥੇ ਅਸੀਂ ਆਜ਼ਾਦੀ ਲਈ ਕੁਰਬਾਨੀਆਂ ਦਿੰਦੇ ਹਾਂ, ਅੱਜ ਵੀ ਫਖਰ ਨਾਲ ਗੱਲ ਕਰ ਰਹੇ ਹਾਂ, ਉੱਥੇ ਸਾਡੀ ਚੀਜ਼ ਤੇ ਟਸਕ ਵੀ ਜਿਹੜੀ ਹੈਗੀ ਹੈ ਕੌਮੀ ਨੇਤਾਵਾਂ ਨੂੰ ਸੁਣਨੀ ਚਾਹੀਦੀ ਹੈ।
ਜੀ ਬਿਲਕੁਲ ਬਿਲਕੁਲ।
ਜੀ ਨਵਦੀਪ।
ਤੇ ਇਸ ਦੇ ਨਾਲ ਹੀ ਖੇਡ ਜਗਤ ਦੇ ਨਾਲ ਜੁੜੀ ਹੋਈ ਖਬਰ ਤੇ ਜੇ ਝਾਤ ਮਾਰੀਏ, ਕਿਉਂਕਿ ਵਿਨੇਸ਼ ਫੋਗਾਟ ਬੀਤੇ ਦਿਨੀ ਸੁਰਖੀਆਂ ਦੇ ਵਿੱਚ ਰਹੇ, ਜਿਸ ਨੂੰ 100 ਗ੍ਰਾਮ ਭਾਰ ਵੱਧ ਹੋਣ ਦੇ ਕਾਰਨ ਹੀ ਅਯੋਗ ਕਰਾਰ ਦਿੱਤਾ ਗਿਆ। ਤੇ ਹੁਣ ਉਹਨਾਂ ਦੇ ਨਾਲ ਰਿਲੇਟਡ ਹੀ ਜਿਹੜੀ ਅਗਲੀ ਖਬਰ ਹੈ ਕਿ ਵਿਨੇਸ਼ ਦੀ ਅਪੀਲ ਖਾਰਜ ਕਰ ਦਿੱਤੀ ਗਈ ਹੈ ਤੇ ਉਹਨਾਂ ਨੂੰ ਹੁਣ ਚਾਂਦੀ ਦਾ ਤਗਮਾ ਵੀ ਨਹੀਂ ਮਿਲੇਗਾ।
ਆਜ਼ਾਦੀ ਦੇ ਦਿਹਾੜੇ ਤੇ ਜਿੱਦਾਂ ਆਪਾਂ ਮੁਬਾਰਕਬਾਦ ਦੀ ਗੱਲ ਕੀਤੀ ਹੈ ਨਵਦੀਪ, ਸਾਡੇ ਲਈ ਬੜਾ ਇੱਕ ਅਫਸੋਸ ਵਾਲਾ ਸੁਨੇਹਾ ਹੈ ਕਿ ਕੌਮਾਂਤਰੀ ਪੱਧਰ ਦੀ ਜਿਹੜੀ ਓਲੰਪਿਕਸ ਦੀ ਜਿਹੜੀ ਅਦਾਲਤ ਹੈਗੀ ਹੈ, ਉਸ ਨੇ ਜਿਸ ਅਪੀਲ ਦਾ ਤੁਸੀਂ ਜ਼ਿਕਰ ਕੀਤਾ ਹੈ, ਫੋਗਾਟ ਦੀ ਉਹ ਅਪੀਲ ਖਾਰਜ ਕਰ ਦਿੱਤੀ ਹੈ, ਜਾਣੀ ਕਿ ਹੁਣ ਫੋਗਾਟ ਨੂੰ ਚਾਂਦੀ ਦਾ ਤਗਮਾ ਨਹੀਂ ਮਿਲੇਗਾ।
ਹੂੰ ਹੂੰ
50 ਗ੍ਰਾਮ ਜਾਂ 100 ਗ੍ਰਾਮ ਦੇ ਭਾਰ ਕਰਕੇ ਉਸ ਨੂੰ ਮੁਕਾਬਲੇ ਤੋਂ ਬਾਹਰ ਕਰ ਦਿੱਤਾ ਗਿਆ।
ਹੂੰ
50 ਕਿਲੋ ਦਾ ਕੌਮਾਂਤਰੀ ਮਹਿਲਾ ਮੁਕਾਬਲਾ ਸੀ ਜਿਹਦੇ ਤੋਂ ਫੋਗਾਟ ਬਾਹਰ ਹੋ ਗਈ ਹੈ, ਉੱਥੋਂ ਤਾਂ ਬਾਹਰ ਕੀਤਾ ਹੀ ਕੀਤਾ, ਜਾਣੀ ਜਿਹੜਾ ਉਹਨੇ ਜਿੱਤਿਆ ਸੀ ਉਹ ਵੀ ਉਸ ਨੂੰ ਨਹੀਂ ਮਿਲਿਆ।
ਹੂੰ ਹੂੰ
ਜਾਣੀ ਚਾਂਦੀ ਦੇ ਤਗਮੇ ਤੋਂ ਵੀ, ਹਾਲਾਂਕਿ ਸਾਂਝੇ ਤੌਰ ਤੇ ਅਪੀਲ ਇਹ ਕੀਤੀ ਗਈ ਸੀ ਕਿ ਸਾਂਝਾ ਮਿਲ ਜੇ ਚਾਂਦੀ ਦਾ ਤਗਮਾ, ਇਹ ਨਹੀਂ ਕਹਿੰਦੇ ਕਿ ਇੱਕ ਨੂੰ ਮਿਲੇ, ਉਹ ਵੀ ਅਪੀਲ ਜਿਹੜੀ ਹੈਗੀ ਆ ਪ੍ਰਵਾਨ ਨਹੀਂ ਹੋਈ।
ਹੂੰ
ਇਸ ਦਿਹਾੜੇ ਤੇ ਮੈਂ ਕਹਾਂ ਕਿ ਸਾਰੇ ਭਾਰਤੀਆਂ ਲਈ, ਸਾਡੇ ਸਾਰਿਆਂ ਲਈ ਇੱਕ ਨਮੋਸ਼ੀ ਵਾਲਾ ਦਿਨ ਹੈ ਕਿ ਇੱਕ ਚਾਂਦੀ ਦਾ ਤਗਮਾ ਸਾਡੇ ਕੋਲੋਂ ਖੁੰਝ ਗਿਆ। ਰਲਾ ਮਿਲਾ ਕੇ ਹੁਣ ਕੌਮਾਂਤਰੀ ਪੱਧਰ ਦੇ ਮੁਕਾਬਲਿਆਂ 'ਚ ਸਾਡੀ ਝੋਲੀ 'ਚ 5 ਜਾਂ 6 ਤਗਮੇ ਹੈ। 140 ਕਰੋੜ ਦਾ ਮੁਲਕ ਹੈ ਸਾਡਾ, ਤੇ ਹੁਣ ਜਿਹੜੀਆਂ ਲੇਟੈਸਟ ਰਿਪੋਰਟਾਂ ਆ ਰਹੀਆਂ, ਹੋਰ ਕੁਝ ਸਾਲਾਂ ਤੱਕ 152 ਕਰੋੜ ਦਾ ਹੋ ਜਾਏਗਾ।
ਹੂੰ ਜੀ
ਹੁਣ ਵੀ 140 ਕਰੋੜ ਦਾ ਵਧੇਰੀ ਹੈ, ਤਾਂ ਹੀ 152 ਕਰੋੜ ਹੋਏਗਾ।
ਹੂੰ
152 ਕਰੋੜ ਹੋਣ ਜਾ ਰਿਹਾ, ਪਰ ਸਾਡੀ ਝੋਲੀ 'ਚ ਚਾਂਦੀ ਜਾਂ ਕਾਂਸੀ ਦੇ 5-6 ਤਗਮੇ ਪਏ ਹੈ, ਜਿਹੜਾ ਇੱਕ ਮਿਲਣਾ ਸੀ ਉਹ ਵੀ ਨਹੀਂ ਮਿਲਿਆ। ਇਹ ਵੀ ਭਾਰਤੀਆਂ ਲਈ ਆਜ਼ਾਦੀ ਦੇ ਦਿਹਾੜੇ ਤੇ ਇੱਕ ਵੱਡੀ ਚੁਣੌਤੀ ਦਾ ਸਵਾਲ ਸਾਡੇ ਸਾਹਮਣੇ ਖੜਾ ਹੈ। ਜੀ।
ਜੀ ਬਿਲਕੁਲ। ਤੇ ਰੁਖ ਕਰਾਂਗੇ ਪੰਜਾਬ ਦੇ ਵੱਲ।
ਪੰਜਾਬ ਦੇ ਵਿੱਚ ਆਉਣ ਵਾਲੇ ਸਤੰਬਰ ਮਹੀਨੇ ਦੇ ਪਹਿਲੇ ਹਫਤੇ ਪੰਚਾਇਤੀ ਚੋਣਾਂ ਹੋਣ ਦਾ ਜਿਹੜਾ ਇੱਕ ਹੈਗਾ ਰਸਮੀ ਜਿਹਾ ਐਲਾਨ ਮੁੱਖ ਮੰਤਰੀ bhagwant mann ਵੱਲੋਂ ਕੀਤਾ ਜਾ ਰਿਹਾ ਹੈ, ਤਾਂ ਉੱਥੇ ਹੀ ਬਹੁਤ ਸਾਰੀਆਂ ਗੱਲਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਕਿ ਪਿੰਡਾਂ ਦੇ ਵਿੱਚ ਤਾਂ ਖੁਸ਼ੀ ਦਾ ਮਾਹੌਲ ਹੈ, ਕਿਉਂਕਿ ਸਭ ਨੂੰ ਇਹ ਹੈ ਵੀ ਫਿਲਹਾਲ ਚੋਣਾਂ ਹੋਣਗੀਆਂ ਪੰਚਾਂ ਸਰਪੰਚਾਂ ਦੀਆਂ, ਉਸੇ ਤਰ੍ਹਾਂ ਹੀ ਜਿਵੇਂ ਹੁੰਦੀਆਂ ਨੇ ਚਹਿਲ ਪਹਿਲ ਕਦਮੀਆਂ ਹੋਣੀਆਂ ਸ਼ੁਰੂ ਹੋ ਗਈਆਂ ਨੇ ਵੀ ਕਿਹਨੂੰ ਕਿਹਨੂੰ ਕੀ ਕੀ ਮੈਂਬਰ ਜਾਂ ਸਰਪੰਚ ਲਈ ਹੁਣ ਅਗਲੀਆਂ ਜਿਹੜੀਆਂ ਸੀਟਾਂ ਨੇ ਉਹ ਮਿਲਣਗੀਆਂ। ਪਰ ਉੱਥੇ ਹੀ ਬਹੁਤ ਵੱਡੀਆਂ ਜਿਹੜੀਆਂ ਗੱਲਾਂ ਇਹ ਵੀ ਨੇ ਕਿ ਪਿਛਲੇ ਕਈ ਮਹੀਨਿਆਂ ਤੋਂ ਪਿੰਡਾਂ ਦੇ ਕੰਮ ਰੁਕੇ ਹੋਏ ਨੇ, ਭਾਵੇਂ ਕਿ ਅਫਸਰਾਂ ਨੂੰ ਇਹਨਾਂ ਦੀ ਗੱਲ ਕਹੀ ਗਈ ਸੀ ਕਿ ਤੁਸੀਂ ਉਹ ਕੰਮ ਬਣਦੇ ਕਰੋਗੇ, ਕਿਉਂਕਿ ਪੰਚਾਇਤਾਂ ਜਦੋਂ ਭੰਗ ਕੀਤੀਆਂ ਗਈਆਂ ਸੀ, ਪਰ ਕੋਈ ਵੀ ਅਫਸਰ ਪਿੰਡਾਂ ਦੇ ਵਿੱਚ ਨਹੀਂ ਪਹੁੰਚਿਆ। ਭਾਵੇਂ ਕਿ ਹੁਣ ਮੁੱਖ ਮੰਤਰੀ ਪੰਜਾਬ ਨੇ ਵਿਧਾਇਕਾਂ ਨੂੰ ਵੀ ਇਹ ਕਹਿ ਦਿੱਤਾ ਗਿਆ ਕਿ ਤੁਸੀਂ ਲੋਕਾਂ ਦੇ ਘਰ ਘਰ ਪਹੁੰਚੋਗੇ, ਪਰ ਸਮਝ ਨਹੀਂ ਆ ਰਿਹਾ ਕਿ ਪੰਜਾਬ ਦੇ ਵਿੱਚ ਕੰਮ ਕਿਉਂ ਨਹੀਂ ਹੋ ਰਹੇ। ਤਾਂ ਕੀ ਹੁਣ ਜਿਹੜੀ ਪੰਚਾਇਤੀ ਚੋਣਾਂ ਦੀ ਗੱਲ ਹੋ ਰਹੀ ਹੈ ਕਿ ਉਹ ਸਹੀ ਤਰੀਕੇ ਦੇ ਨਾਲ ਸੰਪੂਰਨ ਚੜਨਗੀਆਂ ਜਾਂ ਫਿਰ ਇਹ ਵੀ ਗੱਲਾਂ ਹੀ ਨੇ?
ਨਹੀਂ ਨਹੀਂ, ਉਹਦੀ ਚੋਣਾਂ ਚੜ੍ਹਨ ਦਾ ਤਾਂ ਕੋਈ ਰੌਲਾ ਨਹੀਂ, ਚੋਣਾਂ ਤਾਂ ਹੋਣਗੀਆਂ ਹੋਣਗੀਆਂ, ਕਿਉਂਕਿ ਜਦੋਂ ਸਰਕਾਰ ਵੱਲੋਂ ਐਲਾਨ ਕਰ ਦਿੱਤਾ ਗਿਆ ਤੇ ਚੋਣਾਂ ਦਾ ਕੋਈ ਉਹਦੇ 'ਚ ਖਦਸ਼ਾ ਨਹੀਂ। ਸਵਾਲ ਹੈਗਾ ਕਿ ਚੋਣਾਂ ਦੇ ਐਲਾਨ ਹੋਣ ਦਾ, ਕਿਉਂਕਿ ਚੋਣਾਂ ਦਾ ਐਲਾਨ ਹੀ ਨਹੀਂ ਕੀਤਾ ਗਿਆ ਸੀ, ਇਸ ਕਰਕੇ ਦਿੱਕਤਾਂ ਆ ਰਹੀਆਂ। ਜਿਸ ਤੁਸੀਂ ਵਿਕਾਸ ਦੀ ਗੱਲ ਕੀਤੀ ਹੈ, ਅਧਿਕਾਰੀਆਂ ਦੀ ਗੱਲ ਕੀਤੀ ਹੈ, ਤੇ ਹੁਣ ਪੰਜਾਬ ਦੇ ਅੰਦਰ ਵੱਡਾ ਇੱਕ ਰਾਜਸੀ ਘੋਲ ਹੋਏਗਾ ਕਿ ਕਿਸ ਧਿਰ ਦੀਆਂ ਪੰਚਾਇਤਾਂ ਵੱਧ ਤੋਂ ਵੱਧ ਜਿੱਤਦੀਆਂ। ਹਾਲਾਂਕਿ ਆਪ ਕੋਸ਼ਿਸ਼ ਕਰ ਰਹੀ ਹੈ ਕਿ ਇਸ ਇਮਤਿਹਾਨ 'ਚ ਨਾ ਪਿਆ ਜਾਵੇ। ਹਾਲਾਂਕਿ ਜਿੱਦਾਂ ਤੁਸੀਂ ਕਿਹਾ ਕਿ ਮੁੱਖ ਮੰਤਰੀ bhagwant mann ਨੇ ਕਿਹਾ ਹੈ ਸਾਰੇ ਵਿਧਾਇਕਾਂ ਨੂੰ ਕਿ ਤੁਸੀਂ ਜਾਓ, ਲੋਕਾਂ 'ਚ ਜਾ ਕੇ ਗੱਲ ਕਰੋ, ਉਹਨਾਂ ਦੀਆਂ ਗੱਲਾਂ ਤਕਲੀਫਾਂ ਸੁਣੋ, ਪਰ ਇਹਦੇ ਬਾਵਜੂਦ ਜਦੋਂ ਹੋਰ ਕੁਝ ਦਿਨਾਂ ਤੱਕ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਆ ਰਿਹਾ, ਉਸ ਸੈਸ਼ਨ 'ਚ ਹਾਲਾਂਕਿ ਸਰਕਾਰ ਨੇ ਇਸ ਮਾਮਲੇ ਤੇ ਚੁੱਪੀ ਧਾਰੀ ਹੋਈ ਹੈ ਕਿ ਐਕਟ 'ਚ ਕੋਈ ਸੋਧ ਲੈ ਕੇ ਆਉਣੀ ਹੈ ਕਿ ਨਹੀਂ ਆਉਣੀ, ਪਰ ਸਰਕਾਰ ਦਾ ਅਧਿਕਾਰ ਹੁੰਦਾ ਮੌਕੇ ਦੇ ਮੌਕੇ ਤੇ ਵੀ ਲਿਆ ਕੇ ਇਸ ਇਸ਼ੂ ਤੇ ਉਹ VOTING ਕਰਵਾ ਸਕਦੇ ਆ ਔਰ ਐਕਟ ਬਣਵਾ ਸਕਦੇ ਆ, ਸੋਧ ਕਰ ਸਕਦੇ ਆ। ਸੋ ਅਗਲੇ ਦਿਨਾਂ 'ਚ ਸਥਿਤੀ ਜਿਹੜੀ ਹੈਗੀ ਹੈ, ਦੇਖਿਆ ਜਾਏਗਾ ਕਿ ਜੇ ਸੋਧ ਹੁੰਦੀ ਹੈ ਤੇ ਜੇ ਬਗੈਰ ਚੋਣ ਨਿਸ਼ਾਨ ਜਾਣੀ ਪਾਰਟੀਆਂ ਦੇ ਚੋਣ ਨਿਸ਼ਾਨ ਤੋਂ ਇਲੈਕਸ਼ਨ ਲੜ ਲਈ ਜਾਏਗੀ, ਤਾਂ ਜਿਹੜਾ ਘੱਟੋ ਘੱਟ ਹਾਕਮ ਧਿਰ ਲਈ ਤਾਂ ਇੱਕ ਰਾਹਤ ਵਾਲੀ ਗੱਲ ਹੋਏਗੀ ਹੋਏਗੀ ਕਿ ਉਹਨਾਂ ਲਈ ਕੋਈ ਇਹੋ ਜਿਹਾ ਵਿਰੋਧੀ ਧਿਰਾਂ ਵੱਲੋਂ ਸਵਾਲ ਨਹੀਂ ਉੱਠੇਗਾ ਕਿ ਕਾਂਗਰਸ ਦੀਆਂ ਇੰਨੀਆਂ ਪੰਚਾਇਤਾਂ ਜਿੱਤ ਗਈਆਂ, ਅਕਾਲੀ ਦਲ ਦੀਆਂ ਇੰਨੀਆਂ ਪੰਚਾਇਤਾਂ ਜਿੱਤ ਗਈਆਂ, ਆਪ ਨੂੰ ਤਾਂ ਇੰਨੀਆਂ ਹੀ ਪੰਚਾਇਤਾਂ 'ਚ ਜਿੱਤ ਮਿਲੀ ਹੈ। ਸੋ ਕੋਸ਼ਿਸ਼ ਹੈ ਆਪ ਦੀ ਕਿ ਇਮਤਿਹਾਨ 'ਚ ਨਾ ਪਿਆ ਜਾਵੇ। ਇਹਦੇ ਬਾਵਜੂਦ ਵੀ ਪੋਲੀਟੀਕਲ ਪਾਰਟੀਆਂ ਕੋਲ ਬੜੇ ਢੰਗ ਤਰੀਕੇ ਹੁੰਦੇ ਆ, ਸਾਰੇ ਆਪਣੇ ਆਪਣੇ ਤਰੀਕੇ ਨਾਲ ਜਾਣਦੇ ਹੁੰਦੇ ਆ ਕਿ ਕਿਹੜੇ ਪਿੰਡ ਦੀ ਕਿਹੜਾ ਸਰਪੰਚ ਹੈ, ਕਿਸ ਪਿੰਡ ਦਾ ਕਾਂਗਰਸ ਦਾ ਸਰਪੰਚ ਬਣਿਆ, ਅਕਾਲੀ ਦਲ ਦਾ ਬਣਿਆ ਜਾਂ ਆਪ ਦਾ ਬਣਿਆ, ਕਿਉਂਕਿ ਉਹ ਲੋਕ ਜਿਹੜੇ ਹੈਗੇ ਕੇਵਲ ਚੋਣਾਂ ਵੇਲੇ ਅਕਾਲੀ ਜਾਂ ਕਾਂਗਰਸੀ ਨਹੀਂ ਬਣਦੇ, ਉਹ ਪਹਿਲਾਂ ਵੀ ਉਹਨਾਂ ਨੇ ਪਿੱਛੇ ਪਾਰਲੀਮੈਂਟ ਦੀਆਂ ਇਲੈਕਸ਼ਨ ਲੰਘ ਕੇ ਗਈਆਂ, ਆਖਰ ਉਹਨਾਂ ਦੇ ਵਿੱਚੋਂ ਲੜਨਗੇ ਨਾ। ਬੜਾ ਅਜੀਬ ਜਿਹਾ ਸਵਾਲ ਸਰਕਾਰ ਖੜਾ ਕਰ ਰਹੀ ਹੈ ਕਿ ਜੀ ਪੰਚਾਇਤਾਂ ਦੀਆਂ ਧੜੇਬੰਦੀਆਂ ਨਾ ਹੋਣ। ਅਸੀਂ ਇਸ ਕਰਕੇ ਕਹਿੰਦੇ ਹਾਂ ਕਿ ਬਗੈਰ ਪਾਰਟੀ ਦੇ ਚੋਣ ਨਿਸ਼ਾਨ ਦੇ ਚੋਣਾਂ ਲੜੀਆਂ ਜਾਣ। ਹੁਣ ਜਦੋਂ ਪਾਰਲੀਮੈਂਟ ਦੀਆਂ ਚੋਣਾਂ ਹੁੰਦੀਆਂ, ਉਦੋਂ ਧੜੇਬੰਦੀਆਂ ਨਹੀਂ ਹੁੰਦੀਆਂ, ਜਦੋਂ ਅਸੈਂਬਲੀ ਦੀਆਂ ਚੋਣਾਂ ਹੁੰਦੀਆਂ, ਉਦੋਂ ਧੜੇਬੰਦੀਆਂ ਨਹੀਂ ਹੁੰਦੀਆਂ। ਸੋ ਸਰਕਾਰਾਂ ਦਾ ਇੱਕ ਆਪਣਾ ਆਪਣਾ ਨਜ਼ਰੀਆ ਹੁੰਦਾ। ਜਿਵੇਂ ਮੁਲਕ ਦੇ ਪ੍ਰਧਾਨ ਮੰਤਰੀ NarendraModi, ਆਪਾਂ ਆਜ਼ਾਦੀ ਦਿਹਾੜੇ ਦਾ ਗੱਲ ਕਰ ਰਹੇ, ਉਹਨਾਂ ਨੇ ਅੱਜ ਵੀ ਇਹ ਗੱਲ ਕਹੀ ਹੈ ਕਿ ਇੱਕ ਕੌਮ ਇੱਕ ਚੋਣ, ਕਿ ਜਾਣੀ ਸਾਰੇ ਦੇਸ਼ 'ਚ ਇੱਕੋ ਹੀ ਚੋਣ ਹੋਣੀ ਚਾਹੀਦੀ ਹੈ। ਸੋ ਚਾਹੇ ਬੰਗਾਲ ਹੋਵੇ, ਚਾਹੇ ਪੰਜਾਬ ਹੋਵੇ, ਚਾਹੇ ਮਹਾਰਾਸ਼ਟਰ ਹੋਵੇ, ਅਸਾਮ ਹੋਵੇ, ਇੱਕੋ ਵੇਲੇ ਇਕੱਠੀਆਂ ਚੋਣਾਂ ਹੋਣ ਤਾਂ ਕਿ ਸੌਖਾ ਹੋਵੇ, ਜਿਹੜੀ ਤਕੜੀ ਧਿਰ ਹੈ ਉਹ ਕੇਂਦਰ ਤਾਂ ਜਿੱਤੇ ਹੀ ਜਿੱਤੇ, ਸੂਬਿਆਂ 'ਚ ਵੀ ਉਹੀ ਚੋਣਾਂ ਜਿੱਤ ਜਾਣ। ਸੋ ਇਹ ਦਲੀਲ ਨੂੰ ਇਹ ਤਰੀਕੇ ਨਾਲ ਸਹੀ ਠਹਿਰਾਇਆ ਜਾ ਰਿਹਾ ਕਿ ਜੀ ਦੇਖੋ, ਸਮਾਂ ਬੜਾ ਬਰਬਾਦ ਹੋ ਰਿਹਾ। ਜਿਹੜੀਆਂ ਹੋਰ ਬਾਈ ਇਲੈਕਸ਼ਨਸ ਹੁੰਦੀਆਂ ਪਾਰਲੀਮੈਂਟ ਦੇ ਅੰਦਰ, ਜਦੋਂ ਹੰਗਾਮੇ ਹੁੰਦੇ ਆ, ਉੱਥੇ ਜਿਹੜਾ ਸਮਾਂ ਬਰਬਾਦ ਹੁੰਦਾ ਹੈ, ਹੋਰ ਬਹੁਤ ਸਾਰੇ ਮੁੱਦਿਆਂ ਤੇ ਸਮੇਂ ਬਰਬਾਦ ਹੁੰਦੇ ਆ, ਤਾਂ ਉੱਥੇ ਤਾਂ ਕਹਿੰਦੇ ਸਮੇਂ ਦੀ ਬਰਬਾਦੀ ਨਹੀਂ ਗਿਣੀ ਜਾਂਦੀ। ਜਦੋਂ ਕਿਸੇ ਸੂਬੇ ਦੀ ਲੀਡਰਸ਼ਿਪ ਚੁਣੀ ਜਾਣੀ ਹੈ, ਮੁਲਕ ਦੀ ਲੀਡਰਸ਼ਿਪ ਚੁਣੀ ਜਾਣੀ ਹੈ, ਉੱਥੋਂ ਕਹਿੰਦੇ ਸਮੇਂ ਦੀ ਬਰਬਾਦੀ ਹੁੰਦੀ ਹੈ। ਸੋ ਦਲੀਲਾਂ ਕਰ ਲੈਂਦੇ ਆ ਸਾਡੇ ਰਾਜਸੀ ਆਗੂ। ਇਦਾਂ ਹੀ ਪੰਜਾਬ ਦੇ ਰਾਜਸੀ ਆਗੂ ਜਿਹੜੇ ਸੱਤਾ 'ਚ ਹੈਗੇ ਆ, ਉਹ ਵੀ ਕਹਿ ਰਹੇ ਆ ਕਿ ਜੇ ਗੈਰ ਰਾਜਸੀ ਹੋਣਗੀਆਂ ਤਾਂ ਧੜੇਬੰਦੀ ਨਹੀਂ ਹੋਏਗੀ। ਉਮੀਦ ਹੈ ਕਿ ਆਉਣ ਵਾਲੇ ਦਿਨਾਂ 'ਚ ਇਸ ਮਾਮਲੇ ਤੇ ਸਰਕਾਰ ਜਿਹੜਾ ਹੈਗਾ ਕੋਈ ਨਾ ਕੋਈ ਬਿੱਲ ਲੈ ਕੇ ਆਏਗੀ ਕਿ ਪੰਜਾਬ ਦੇ ਵਿੱਚ ਜਿਹੜੀਆਂ ਹੈਗੀਆਂ ਬਗੈਰ ਰਾਜਸੀ ਚੋਣ ਨਿਸ਼ਾਨ ਦੇ ਚੋਣਾਂ ਹੋਣ, ਤਾਂ ਕਿ ਇਹ ਵਾਵੇਲਾ ਖੜੇ ਹੀ ਨਾ ਹੋਵੇ ਕਿ ਕਿਹੜੀ ਪਾਰਟੀ ਦਾ ਪੰਚ ਜਾਂ ਸਰਪੰਚ ਜਿੱਤਿਆ। ਜੀ ਨਵਦੀਪ।
ਜੀ ਬਿਲਕੁਲ, ਤੇ ਇਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਆਪ ਸੁਪਰੀਮੋ ਤੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੀ, ਜਿਨ੍ਹਾਂ ਵੱਲੋਂ ਵਾਰ-ਵਾਰ ਜ਼ਮਾਨਤ ਲਈ ਅਰਜ਼ੀ ਲਾਈ ਜਾਂਦੀ ਹੈ, ਪਰ ਉਹਨਾਂ ਦੀ ਅਰਜ਼ੀ ਨੂੰ ਨਾ ਮਨਜ਼ੂਰ ਕਰ ਦਿੱਤਾ ਗਿਆ। ਤੇ ਇਸ ਵਾਰ ਵੀ ਜੇ ਗੱਲ ਕੀਤੀ ਜਾਵੇ ਤਾਂ ਸੀਬੀਆਈ ਵੱਲੋਂ ਦਰਜ ਕੇਸ ਦੇ ਵਿੱਚ ਉਹਨਾਂ ਦੀ ਅੰਤਰਿਮ ਜ਼ਮਾਨਤ ਸੀਗੀ ਜਿਹੜੀ, ਉਹ ਫਿਰ ਤੋਂ ਰੱਦ ਕਰ ਦਿੱਤੀ ਗਈ ਹੈ।
ਨਵਦੀਪ, ਅਰਵਿੰਦ ਕੇਜਰੀਵਾਲ ਦੇਖੋ ਦਿੱਲੀ ਦੇ ਮੁੱਖ ਮੰਤਰੀ ਤਾਂ ਹਨ ਨਹੀਂ, ਆਮ ਆਦਮੀ ਪਾਰਟੀ ਦੇ ਸੁਪਰੀਮੋ ਹੈ। ਚਾਹੇ ਤਾਂ ਮਨੀ ਲਾਂਡਰਿੰਗ ਦਾ ਮਾਮਲਾ ਹੋਵੇ, ਚਾਹੇ ਹੋਵੇ ਸ਼ਰਾਬ ਘੁਟਾਲੇ ਦਾ ਇਸ਼ੂ, ਦੋਨਾਂ ਹੀ ਮੁੱਦਿਆਂ ਨੂੰ ਲੈ ਕੇ ਇੱਕ ਪਾਸੇ ਈਡੀ ਦੇ ਕੇਸ ਚੱਲ ਰਿਹਾ, ਦੂਜੇ ਪਾਸੇ ਸੀਬੀਆਈ ਲੱਗੀ ਵੀ ਹੈ। ਸੋ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਅਜੇ ਵੀ ਉਹ ਜੇਲ੍ਹ 'ਚ ਹੈ, ਯਤਨ ਕਰਦੇ ਆ, ਉਹਨਾਂ ਦਾ ਹੱਕ ਹੈ ਕੋਸ਼ਿਸ਼ ਕਰਨ ਦਾ, ਜ਼ਮਾਨਤ ਤੇ ਬਾਹਰ ਆਉਣ ਦਾ। ਜਿੱਦਾਂ ਆਪਾਂ ਪਹਿਲਾਂ ਵੀ ਇੱਕ ਦਿਨ ਜ਼ਿਕਰ ਕਰ ਰਹੇ ਸੀ ਕਿ ਸੁਪਰੀਮ ਕੋਰਟ ਨੇ ਇਹ ਗੱਲ ਕਹੀ ਹੈ ਕਿ ਕਿਸੇ ਵੀ ਜਿਹੜਾ ਦੋਸ਼ ਦੇ ਹੇਠਾਂ ਕੋਈ ਵਿਅਕਤੀ ਜੇਲ੍ਹ 'ਚ ਨਜ਼ਰਬੰਦ ਹੈ, ਉਹਦਾ ਅਧਿਕਾਰ ਹੈ ਜ਼ਮਾਨਤ ਦੇ ਲਈ ਅਪਲਾਈ ਕਰਨਾ ਜਾਂ ਕੋਸ਼ਿਸ਼ ਕਰਨਾ ਕਿ ਜ਼ਮਾਨਤ ਤੋਂ ਬਾਹਰ ਕਿਸੇ ਨੂੰ ਹਮੇਸ਼ਾ ਲਈ ਪੱਕੇ ਤੌਰ ਤੇ ਜਦ ਤੱਕ ਉਹ ਦੋਸ਼ੀ। ਇੱਥੇ ਤਾਂ ਦੇਖੋ ਨਵਦੀਪ, ਇੱਕ ਦਿਨ ਪਹਿਲਾਂ ਦੀ ਗੱਲ ਹੈ, ਜਿਨ੍ਹਾਂ ਦੇ ਖਿਲਾਫ ਦੋਸ਼ ਸਾਬਤ ਵੀ ਹੋ ਗਏ ਹੈ, ਜੇਲ੍ਹਾਂ ਕੱਟ ਰਹੇ ਹੈ, 21-21 ਦਿਨ ਦੀ ਪਰੋਲ ਤਾਂ ਉੱਥੇ ਡੇਰਾ ਮੁਖੀ ਨੂੰ ਮਿਲ ਗਈ ਹੈ। ਰਾਮ ਰਹੀਮ ਉਹ 21 ਦਿਨ ਦੀ ਪਰੋਲ ਤੇ ਬਾਹਰ ਆ ਗਿਆ, ਕੁਝ ਮਹੀਨੇ ਪਹਿਲਾਂ ਬਾਹਰ ਆਇਆ। ਸੋ ਇਹ ਦੇਸ਼ ਦਾ ਕਾਨੂੰਨ ਜਿਹੜਾ ਹੈਗਾ, ਜਿੱਥੇ ਕਿਤੇ ਆਪਣੇ ਢੰਗ ਨਾਲ ਜਿਹੜਾ ਸਰਕਾਰਾਂ ਚਾਹੁੰਦੀਆਂ ਉਸ ਢੰਗ ਨਾਲ ਹੀ ਦਲੀਲਾਂ ਘੜਦੀਆਂ। ਹੁਣ ਅਰਵਿੰਦ ਕੇਜਰੀਵਾਲ ਦੇ ਮਾਮਲੇ 'ਚ ਵੱਖਰੀ ਦਲੀਲ ਘੜੀ ਜਾ ਰਹੀ ਹੈ ਕਿ ਜੀ ਬਹੁਤ ਵੱਡਾ ਘੁਟਾਲਾ ਹੈ, ਬਾਹਰ ਆਏਗਾ ਤਾਂ ਜਿਹੜਾ ਹੈਗਾ ਆਪਣਾ ਪ੍ਰਭਾਵ ਜਮਾਏਗਾ, ਇਸ ਕਰਕੇ ਜ਼ਮਾਨਤ ਦਾ ਵਿਰੋਧ ਕੀਤਾ ਜਾਂਦਾ। ਹੁਣ ਦੇਖਿਆ ਜਾਏਗਾ ਕਿ ਅਗਲੇ ਦਿਨਾਂ 'ਚ ਸੁਪਰੀਮ ਕੋਰਟ ਇਸ ਮਾਮਲੇ ਤੇ ਕੀ ਰੁਖ ਅਖਤਿਆਰ ਕਰਦੇ ਆ।
ਜੀ, ਉਧਰ ਹੀ ਕੱਲ੍ਹ ਦੇ ਪ੍ਰੋਗਰਾਮ ਦੇ ਵਿੱਚ ਆਪਾਂ ਦਰਸ਼ਕਾਂ ਨੂੰ ਦੱਸਿਆ ਸੀ ਕਿ ਪੰਜਾਬ ਦੇ ਨਵੇਂ ਗਵਰਨਰ ਗੁਲਾਬ ਚੰਦ ਕਟਾਰੀਆ ਵੱਲੋਂ ਅਧਿਕਾਰੀਆਂ ਦੇ ਨਾਲ ਮੀਟਿੰਗ ਕੀਤੀ ਗਈ, ਪਰ ਇਸ ਮੀਟਿੰਗ ਨੂੰ ਲੈ ਕੇ ਆਮ ਆਦਮੀ ਪਾਰਟੀ ਵੱਲੋਂ ਤਾਂ ਕੋਈ ਪ੍ਰਤੀਕਿਰਿਆ ਨਹੀਂ ਆਈ, ਪਰ ਅਕਾਲੀ ਦਲ ਨੇ ਜ਼ਰੂਰ ਚੁਟਕੀ ਲਈ ਹੈ। ਅਕਾਲੀ ਦਲ ਕਹਿੰਦਾ ਕਿ ਗਵਰਨਰ ਕੌਣ ਹੁੰਦਾ ਹੈ ਮੀਟਿੰਗਾਂ ਕਰਨ ਵਾਲਾ? ਕੀ ਕਹਿਣਾ ਚਾਹੋਗੇ?
ਨਵਦੀਪ, ਮੈਂ ਸਮਝਦਾ ਕਿ ਅਕਾਲੀ ਦਲ ਨੇ ਬੜਾ ਦਲੇਰਾਨਾ ਸਟੈਪ ਲਿਆ ਇਸ ਮਾਮਲੇ 'ਚ, ਕਿਉਂਕਿ ਆਮ ਤੌਰ ਤੇ ਇਹ ਮਾਮਲਾ ਜੋ ਦੇਖਿਆ ਜਾਂਦਾ ਕਿ ਹਾਕਮ ਧਿਰ ਨਾਲ ਜੁੜਿਆ ਹੋਇਆ ਤਾਂ ਵਿਰੋਧੀ ਧਿਰਾਂ ਹਿੰਮਤ ਨਹੀਂ ਕਰਦੀਆਂ ਇਸ ਮਾਮਲੇ ਤੇ ਗੱਲ ਕਰਨ ਦੀ। ਅਕਸਰ ਆਪਾਂ ਦੇਖਦੇ ਹਾਂ ਭਾਜਪਾ ਨੇ ਤਾਂ ਵਿਰੋਧ ਕਰਨਾ ਹੀ ਕਰਨਾ ਹੈ, ਕਾਂਗਰਸ ਪਾਰਟੀ ਜਿਹੜੀ ਮੁੱਖ ਵਿਰੋਧੀ ਧਿਰ ਹੈ, ਗਵਰਨਰ ਦੇ ਮਾਮਲੇ 'ਚ ਆਪਾਂ ਦੇਖਦੇ ਹਾਂ ਕਿ ਅਕਸਰ ਉਹ ਵੀ ਚੁੱਪ ਰਹਿੰਦੇ ਆ। ਚੁੱਪ ਇਸ ਕਰਕੇ ਰਹਿੰਦੇ ਆ ਕਿਉਂਕਿ ਸਮਝਦੇ ਸਰਕਾਰ ਨਾਲ ਜੁੜਿਆ ਹੋਇਆ ਮਾਮਲਾ ਹੈ, ਜੇ ਸਰਕਾਰ ਦੀ ਇਮੇਜ ਜਿਹੜੀ ਵਿਗੜੇਗੀ ਤਾਂ ਸ਼ਾਇਦ ਉਹ ਸਮਝਦੇ ਕਿ ਕਾਂਗਰਸ ਦੀ ਇਮੇਜ ਹੋਰ ਉੱਪਰ ਜਾਏਗੀ। ਅਕਾਲੀ ਦਲ ਨੇ ਇਸ ਮਾਮਲੇ 'ਚ ਇੱਕ ਦਲੇਰਾਨਾ ਸਟੈਪ ਲਿਆ। ਡਾਕਟਰ ਦਲਜੀਤ ਚੀਮਾ, ਉਹਨਾਂ ਸਪਸ਼ਟ ਤੌਰ ਤੇ ਗੱਲ ਕਹੀ ਹੈ ਕਿ ਦੇਖੋ, ਜਿਹੜੇ ਗਵਰਨਰ ਹੈਗੇ ਆ ਉਹਨਾਂ ਦਾ ਕੰਮ ਨਹੀਂ ਹੈ ਕਿ ਅਧਿਕਾਰੀਆਂ ਨੂੰ ਬੁਲਾ ਕੇ ਉਹਨਾਂ 'ਚ ਪੰਜਾਬ ਬਾਰੇ, ਪੰਜਾਬ ਦੀਆਂ ਸਕੀਮਾਂ ਬਾਰੇ ਜਾਇਜ਼ਾ ਲੈਣਾ। ਇਹ ਤਾਂ ਸਿੱਧੇ ਤੌਰ ਤੇ ਜਿਹੜਾ ਦੇਸ਼ ਦਾ ਸੰਘੀ ਢਾਂਚਾ ਹੈ ਉਹਦੇ ਦਖਲ ਹੈ, ਕਿਸੇ ਵੀ ਸੂਬੇ ਦੇ ਕੰਮਕਾਜ 'ਚ ਦਖਲ ਹੈ। ਇਸ ਕਰਕੇ ਅਕਾਲੀ ਦਲ ਨੇ ਡਟ ਕੇ ਵਿਰੋਧ ਕੀਤਾ। ਅਕਸਰ ਕਿਹਾ ਜਾਂਦਾ ਕਿ ਅਕਾਲੀ ਦਲ ਸ਼ੁਰੂ ਤੋਂ ਹੀ ਜਿਹੜਾ ਰਾਜਾਂ ਨੂੰ ਵੱਧ ਅਧਿਕਾਰਾਂ ਦਾ ਹਾਮੀ ਰਿਹਾ। ਪਿਛਲੇ ਦਿਨਾਂ 'ਚ ਅਕਾਲੀ ਦਲ ਤੇ ਵੀ ਸਵਾਲ ਉੱਠਣ ਲੱਗੇ ਸੀ, ਪਰ ਜੋ ਅਕਾਲੀ ਦਲ ਦਾ ਹੁਣ ਇਸ ਮਾਮਲੇ ਤੇ ਸਟੈਂਡ ਹੈ ਕਿ ਗਵਰਨਰ ਕੌਣ ਹੁੰਦਾ ਹੈ ਪੰਜਾਬ ਦੇ ਮਾਮਲਿਆਂ 'ਚ ਦਖਲ ਦੇਣ ਵਾਲਾ, ਮੈਂ ਸਮਝਦਾ ਕਿ ਪੰਜਾਬੀਆਂ ਦੀ ਆਵਾਜ਼ ਨੂੰ ਬੁਲੰਦ ਕੀਤਾ ਅਕਾਲੀ ਦਲ ਨੇ, ਇੱਕ ਚੰਗਾ ਸਟੈਪ ਲਿਆ। ਔਰ ਇਹ ਬਣਦਾ ਵੀ ਨਹੀਂ, ਜਿਹੜੀਆਂ ਚੁਣੀਆਂ ਵੀ ਸਰਕਾਰਾਂ ਹੈ ਜਿਹਦੇ 92 ਵਿਧਾਇਕ ਹੈ, ਮੁੱਖ ਮੰਤਰੀ ਹੈ, ਕੋਈ ਸੰਕਟ ਨਹੀਂ ਹੈ, ਮੀਟਿੰਗਾਂ ਲੈਣੀਆਂ ਤਾਂ ਮੁੱਖ ਮੰਤਰੀ ਲਏਗਾ ਨਾ। ਜੇ ਡੀਜੀਪੀ ਬੁਲਾਉਣਾ ਗਵਰਨਰ ਨੇ, ਚੀਫ ਸੈਕਟਰੀ ਬੁਲਾਉਣਾ ਗਵਰਨਰ ਨੇ, ਤਾਂ ਫਿਰ ਮੁੱਖ ਮੰਤਰੀ ਨੇ ਉੱਥੇ ਕੀ ਕਰਨਾ? ਸੋ ਵੱਡਾ ਸਵਾਲ ਹੈ, ਫੈਡਰਲ ਢਾਂਚੇ ਦੇ ਮਾਮਲੇ 'ਚ ਸਿੱਧੇ ਤੌਰ ਤੇ ਜੇ ਦਖਲ ਹੈ ਤਾਂ ਅਕਾਲੀ ਦਲ ਦੇ ਵਿਰੋਧ ਦਾ ਇੱਕ ਚੰਗਾ ਪੰਜਾਬੀਆਂ ਵੱਲੋਂ ਹੁੰਗਾਰਾ ਭਰਿਆ ਜਾਏਗਾ ਕਿ ਗਵਰਨਰ ਦਾ, ਚਾਹੇ ਸਰਕਾਰ ਕਿਸੇ ਦੀ ਹੋਵੇ, ਸਰਕਾਰਾਂ ਬਦਲਦੀਆਂ ਰਹਿੰਦੀਆਂ, ਸੂਬਿਆਂ ਦੇ ਅਧਿਕਾਰ ਸੂਬਿਆਂ ਕੋਲੇ ਹੀ ਰਹਿਣੇ ਚਾਹੀਦੇ ਹੈ।
ਜੀ ਬਿਲਕੁਲ। ਤੇ ਇਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਦੇਸ਼ ਦੇ ਕਿਸਾਨਾਂ ਦੀ, ਖਾਸ ਕਰਕੇ ਪੰਜਾਬ ਦੇ ਕਿਸਾਨਾਂ ਦੀ, ਜੋ ਸ਼ੰਭੂ ਬਾਰਡਰ ਤੇ ਤੇ ਖਨੌਰੀ ਬਾਰਡਰ ਤੇ ਲਗਾਤਾਰ ਫਰਵਰੀ ਮਹੀਨੇ ਤੋਂ ਬੈਠੇ ਹੋਏ ਨੇ। ਕਿੰਨੀਆਂ ਹੀ ਅੱਤ ਦੀਆਂ ਧੁੱਪਾਂ ਲੰਘ ਗਈਆਂ, ਹੁਣ ਝੱਖੜ ਝੋਲੇ ਲੰਘ ਰਹੇ ਨੇ ਤੇ ਮੂਹਰੇ ਠੰਡ ਵੀ ਆ ਰਹੀ ਹੈ, ਪਰ ਪੰਜਾਬ ਸਰਕਾਰ, ਹਰਿਆਣਾ ਸਰਕਾਰ ਜਾਂ ਫਿਰ ਕੇਂਦਰ ਸਰਕਾਰ ਵੱਲੋਂ ਉਹਨਾਂ ਦੀ ਸਾਰ ਨਹੀਂ ਲਈ ਜਾ ਰਹੀ, ਉਹਨਾਂ ਦੀਆਂ ਮੰਗਾਂ ਨੂੰ ਪ੍ਰਵਾਨ ਨਹੀਂ ਚੜਾਇਆ ਜਾ ਰਿਹਾ। ਭਾਵੇਂ ਕਿ ਸੁਪਰੀਮ ਕੋਰਟ ਵੱਲੋਂ ਵੀ ਆਏ ਦਿਨ ਕੋਈ ਨਾ ਕੋਈ ਐਲਾਨ ਕਰ ਦਿੱਤਾ ਜਾਂਦਾ ਹੈ, ਭਾਵੇਂ ਪੰਜਾਬ ਸਰਕਾਰ ਨੂੰ ਕੁਝ ਕਹਿ ਦਿੱਤਾ ਜਾਂਦਾ ਹੈ ਜਾਂ ਕੇਂਦਰ ਨੂੰ ਜਾਂ ਹਰਿਆਣਾ ਸਰਕਾਰ ਨੂੰ, ਪਰ ਜੋ ਬਣਦਾ ਹੱਕ ਹੈ, ਜਿਸ ਦੀ ਗੱਲ ਹੋਣੀ ਚਾਹੀਦੀ ਹੈ, ਉਹ ਨਹੀਂ ਹੋ ਪਾ ਰਹੀ। ਉੱਥੇ ਹੀ ਸੰਯੁਕਤ ਕਿਸਾਨ ਮੋਰਚੇ ਵੱਲੋਂ ਵੀ ਕਈ ਐਲਾਨ ਕੀਤੇ ਗਏ ਨੇ। ਉਹ ਵਿਚਾਰੇ ਵੀ ਕਦੇ ਲੀਡਰਾਂ ਨੂੰ ਮਿਲਦੇ ਨੇ, ਕਦੇ ਵਿਰੋਧੀ ਧਿਰ ਦੇ ਨੇਤਾਵਾਂ ਨੂੰ ਮਿਲਦੇ ਨੇ, ਪਰ ਉਹਨਾਂ ਦੀਆਂ ਆਸਾਂ ਨੂੰ ਬੂਰ ਨਹੀਂ ਪੈ ਰਿਹਾ। ਸਿੱਧੂ ਸਾਹਿਬ, ਕੀ ਕਹਿਣਾ ਚਾਹੋਗੇ?
ਨਵਦੀਪ, ਮਾਮਲਾ ਤਾਂ ਦੇਖੋ ਸਿੱਧੇ ਤੌਰ ਤੇ ਕੇਂਦਰ ਸਰਕਾਰ ਦੇ ਹਵਾਲੇ ਹੈ। ਮੁੱਦੇ ਐਮਐਸਪੀ ਦੇ ਹੈ, ਮੁੱਦੇ ਕਰਜ਼ਾ ਮਾਫੀ ਦੇ ਹੈ, ਕਿਸਾਨਾਂ ਤੇ ਬਣੇ ਕੇਸਾਂ ਦੇ ਹੈ, ਸਾਰੇ ਮਾਮਲੇ। ਹੁਣ ਜਿਹੜਾ ਅਹਿਮ ਮਾਮਲਾ ਸਭ ਤੋਂ ਵੱਡਾ ਇਸ ਵੇਲੇ ਕਿਸਾਨਾਂ ਦੀ ਜਦੋਂ ਆਪਾਂ ਗੱਲ ਕਰਦੇ ਹਾਂ, ਉਹ ਵਾਹਗਾ ਬਾਰਡਰ ਤੋਂ ਲੈ ਕੇ ਪੂਰੇ ਪੰਜਾਬ 'ਚ ਟਰੈਕਟਰ ਮਾਰਚ ਕਰ ਰਿਹਾ, ਸਾਰੇ ਦੇਸ਼ ਦੇ ਅੰਦਰ ਟਰੈਕਟਰ ਮਾਰਚ ਕੀਤਾ ਜਾ ਰਿਹਾ। ਮੁੱਦਾ ਇਹ ਹੈ, ਉਹ ਕਹਿੰਦੇ ਸਾਡੀਆਂ ਗੱਲਾਂ ਦੀ ਸੁਣਵਾਈ ਕਿਉਂ ਨਹੀਂ ਹੁੰਦੀ? ਜਿੱਦਾਂ ਆਪਾਂ ਪਹਿਲਾਂ ਵੀ ਜ਼ਿਕਰ ਕਰ ਰਹੇ ਸੀ, ਉਹ ਕਹਿੰਦੇ ਆਜ਼ਾਦੀ ਸਾਰਿਆਂ ਲਈ ਹੈ, ਅਸੀਂ ਆਜ਼ਾਦੀ ਦਾ ਸਵਾਗਤ ਕੀਤਾ ਹੈ, ਆਜ਼ਾਦੀ ਦੀਆਂ ਮੁਬਾਰਕਾਂ ਦਿੰਦੇ ਹਾਂ, ਪਰ ਉਹ ਕਹਿੰਦੇ ਕਿ ਕਿਸਾਨਾਂ ਲਈ ਆਜ਼ਾਦੀ ਕਿਉਂ ਨਾ ਹੋਵੇ? ਕਿਸਾਨਾਂ ਦੀਆਂ ਮੰਗਾਂ ਦਹਾਕਿਆਂ ਤੋਂ ਲਟਕਦੀਆਂ ਆ ਰਹੀਆਂ, ਐਮਐਸਪੀ ਦੇ ਮੁੱਦੇ ਤੇ ਕੋਈ ਸੁਣਵਾਈ ਨਹੀਂ, ਕਰਜ਼ਾ ਮਾਫੀ ਦੇ ਮੁੱਦੇ ਤੇ ਕੋਈ ਸੁਣਵਾਈ ਨਹੀਂ, ਕਿਸਾਨਾਂ ਤੇ ਜਿਹੜੇ ਕੇਸ ਬਣੇ ਉਹਨਾਂ ਦੀ ਕੋਈ ਸੁਣਵਾਈ ਨਹੀਂ। ਜੇ ਕਿਸਾਨ ਕਹਿੰਦੇ ਆ ਦਿੱਲੀ ਸਾਡੀ ਵੀ ਰਾਜਧਾਨੀ ਹੈ, ਅਸੀਂ ਉੱਥੇ ਜਾ ਕੇ ਆਪਣੀ ਆਵਾਜ਼ ਬੁਲੰਦ ਕਰਨੀ ਹੈ, ਦੇਸ਼ ਦੇ ਹਾਕਮਾਂ ਨੂੰ ਸੁਣਾਉਣੀ ਹੈ, ਤਾਂ ਗੁਆਂਢ 'ਚ ਹਰਿਆਣਾ ਸੂਬਾ ਪੈਂਦਾ, ਉਹ ਆਪਣੀਆਂ ਸੜਕਾਂ ਤੇ ਖੂਹ ਪੁੱਟ ਕੇ ਬੈਠ ਜਾਂਦੇ ਆ ਕਿ ਨਹੀਂ, ਅਸੀਂ ਕਿਸਾਨਾਂ ਨੂੰ ਜਾਣ ਨਹੀਂ ਦੇਣਾ। ਸੋ ਆਜ਼ਾਦੀ ਦੇ ਦਿਹਾੜੇ ਤੇ ਕਿਸਾਨਾਂ ਵੱਲੋਂ ਟਰੈਕਟਰ ਮਾਰਚ ਕਰਨਾ ਆਪਣੇ ਆਪ 'ਚ ਇੱਕ ਵੱਡਾ ਸਿੰਬੋਲਿਕ ਤੌਰ ਤੇ ਵਿਰੋਧ ਦਾ ਪ੍ਰਗਟਾਵਾ ਕਿ ਜੇ ਆਜ਼ਾਦੀ ਦਾ ਨਿੱਘ ਹੈ ਤੇ ਆਜ਼ਾਦੀ ਸਾਰੇ ਦੇਸ਼ ਲਈ ਹੋਣੀ ਚਾਹੀਦੀ ਹੈ। ਕਿਸਾਨ ਵੀ ਅੱਜ ਦੇ ਦਿਨ ਤੇ ਕਿਉਂ ਟਰੈਕਟਰ ਮਾਰਚ ਕਰਨ, ਉਹਨਾਂ ਦੀਆਂ ਗੱਲਾਂ ਦੀ ਸੁਣਵਾਈ ਕਿਉਂ ਨਹੀਂ ਹੋਈ? ਉਹਨਾਂ ਨੇ ਇੱਕ ਤਰ੍ਹਾਂ ਦਾ ਸਾਰੇ ਦੇਸ਼ ਨੂੰ ਇੱਕ ਹੋਕਾ ਦੇਣ ਦੀ ਕੋਸ਼ਿਸ਼ ਕੀਤੀ ਹੈ ਕਿ ਅਸੀਂ ਲੰਬੇ ਸਮੇਂ ਤੋਂ ਲੜਾਈ ਲੜ ਰਹੇ ਹਾਂ, ਦੇਸ਼ ਦੇ ਹਾਕਮਾਂ ਨੂੰ ਆਜ਼ਾਦੀ ਦੇ ਦਿਹਾੜੇ ਤੇ ਸਾਡੀ ਗੱਲ ਵੀ ਸੁਣਨੀ ਪਏਗੀ।
ਜੀ ਬਿਲਕੁਲ। ਸਿੱਧੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਬਹੁਤ ਵਧੀਆ ਸਲੀਕੇ ਦੇ ਨਾਲ ਤੁਸੀਂ ਸਾਰੇ ਹੀ ਸਵਾਲਾਂ ਦੇ ਜਵਾਬ ਦਿੱਤੇ। ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਸਾਡੇ ਇਸ ਪ੍ਰੋਗਰਾਮ ਨੂੰ ਵੇਖਦੇ ਹੋ, ਤੁਹਾਡੇ ਸੁਨੇਹੇ ਸਾਡੇ ਤੱਕ ਪਹੁੰਚਦੇ ਨੇ, ਕੋਸ਼ਿਸ਼ ਕਰਦੇ ਹੁੰਦੇ ਹਾਂ ਸਮਾਂ ਰਹਿੰਦੇ ਉਹਨਾਂ ਦੇ ਜਵਾਬ ਜ਼ਰੂਰ ਦਿੱਤੇ ਜਾਣ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ ਜੀ, ਮਿਲਾਂਗੇ ਆਪਾਂ ਕੱਲ ਕੁਝ ਹੋਰ ਨਵੀਆਂ ਖਬਰਾਂ ਦੇ ਨਾਲ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।